ਹਾਂਜੀ, barkat ਵੀਡੀਓ ਵਿੱਚ ਜਿਵੇਂ ਕਿ ਆਪਾਂ ਦੇਖਿਆ ਹੈ ਕਿ ਅਮਨ ਤੇ ਅਮਨ ਦੀ ਮਾਸੀ ਦੀ ਹੁਣ ਬਿਲਕੁਲ ਵੀ ਨਹੀਂ ਬਣ ਰਹੀ, ਜਿਸ ਕਰਕੇ ਉਸਦੀ ਮਾਸੀ ਨੇ ਉਸਨੂੰ ਘਰੋਂ ਭਜਾ ਦਿੱਤਾ, ਕਿਉਂਕਿ ਅਮਨ ਹੁਣ ਹਰ ਗੱਲ ਤੇ ਅੱਗੋਂ ਜਵਾਬ ਦਿੰਦੀ ਆ। ਜੇਕਰ ਉਸਦੀ ਮਾਸੀ ਉਸਨੂੰ ਕੋਈ ਕੰਮ ਕਹਿੰਦੀ ਆ ਤੇ ਉਹ ਅੱਗੋਂ ਕਹਿ ਦਿੰਦੀ ਆ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਪੜ੍ਹਨਾ ਏ। ਅਤੇ ਕਈ ਵਾਰ ਉਹ ਫੋਨ ਦੇਖ ਰਹੀ ਹੁੰਦੀ ਆ ਅਤੇ ਤਾਂ ਵੀ ਆਖੇ ਨਹੀਂ ਲੱਗਦੀ। ਅਤੇ ਉੱਥੇ ਹੀ ਉਸਦੀ ਮਾਸੀ ਨੂੰ ਇੰਨਾ ਜ਼ਿਆਦਾ ਗੁੱਸਾ ਆਉਂਦਾ ਏ ਅਤੇ ਉਹ ਵਿੱਕੀ ਨੂੰ ਕਹਿੰਦੀ ਆ ਕਿ ਇਸ ਨੂੰ ਛੱਡ ਕੇ ਆ ਹੁਣੇ, ਇਹਨੂੰ ਮੈਂ ਹੁਣ ਨਹੀਂ ਰੱਖਣਾ, ਜਦ ਕੰਮ ਕਰਨ ਲਈ ਲਿਆਂਦਾ ਸੀ ਅਤੇ ਕੰਮ ਤਾਂ ਕੋਈ ਕਰ ਨਹੀਂ ਰਹੀ। ਇੱਕ ਦੀਆਂ ਅੱਗੋਂ ਚਾਰ ਸੁਣਾਉਂਦੀ ਆ। ਸੋ ਅਮਨ ਨੂੰ ਵੀ ਹੁਣ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਕਿਉਂਕਿ ਜਿਹੜੀ ਵੀ ਗੱਲ ਉਸਦੀ ਮਾਸੀ ਕਹਿੰਦੀ ਆ, ਅਮਨ ਅੱਗੋਂ ਉਸ ਗੱਲ ਦਾ ਗੁੱਸਾ ਕਰ ਲੈਂਦੀ ਆ ਅਤੇ ਆਪਣੀ ਮਾਸੀ ਨੂੰ ਜਵਾਬ ਦੇ ਦਿੰਦੀ ਆ। ਅਤੇ ਅਮਨ ਅੱਗੇ ਕੰਮ ਕਰਨ ਲਈ ਵੀ ਬਹੁਤ ਜ਼ਿਆਦਾ ਤੇਜ਼ ਸੀ, ਪਰ ਹੁਣ ਉਸਦਾ ਕੰਮ ਕਰਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ। ਜਿਹੜਾ ਵੀ ਕੰਮ ਉਸਦੀ ਮਾਸੀ ਕਹਿੰਦੀ ਆ, ਅੱਗੋਂ ਉਹ ਠੋਕ ਕੇ ਜਵਾਬ ਦਿੰਦੀ ਆ ਕਿ ਮੇਰੇ ਕੋਲੋਂ ਨਹੀਂ ਹੁੰਦਾ, ਆਪੇ ਕਰ ਲਓ। ਸੋ ਉਹ ਸੋਚ ਰਹੀ ਆ ਕਿ ਇਹਨਾਂ ਨੇ ਮੇਰੇ ਲਈ ਹੁਣ ਕੀ ਕਰਨਾ ਏ। ਪਹਿਲਾਂ ਤਾਂ ਉਸਨੂੰ ਕੋਈ ਆਸ ਸੀ ਕਿ ਸ਼ਾਇਦ ਇਹ ਮੇਰਾ ਵਿਆਹ ਕਰਨਗੇ ਅਤੇ ਸਾਰਾ ਖਰਚਾ ਲਾਉਣਗੇ, ਪਰ ਹੁਣ ਉਸਨੂੰ ਪਤਾ ਲੱਗ ਗਿਆ ਏ ਕਿ ਇਹਨਾਂ ਦੀ ਆਪਣੇ ਗੁਆਂਢੀ ਯਾਨੀ ਕਿ ਬੇਬੇ ਬਾਪੂ ਅਤੇ ਸੋਨੂ ਜੀਤਾ ਨਾਲ ਲੜਾਈ ਹੋ ਗਈ ਆ ਅਤੇ ਜੇਕਰ ਇਹ ਉਹਨਾਂ ਦੇ ਨਹੀਂ ਬਣੇ ਤਾਂ ਮੇਰੇ ਕੀ ਬਣਨਗੇ। ਪਰ ਉੱਥੇ ਹੀ ਦੇਖਿਆ ਜਾਵੇ ਤਾਂ ਪਹਿਲਾਂ ਕੰਨ ਅਮਨ ਨੇ ਹੀ ਭਰੇ ਸੀ ਆਪਣੀ ਮਾਸੀ ਦੇ, ਅਤੇ ਹੁਣ ਉਸਦੀ ਮਾਸੀ ਦੀਆਂ ਚਲਾਕੀਆਂ ਇੰਨੀਆਂ ਵੱਧ ਗਈਆਂ ਕਿ ਹੁਣ ਉਹ ਅਮਨ ਦੀ ਸਲਾਹ ਵੀ ਨਹੀਂ ਲੈਂਦੀ ਅਤੇ ਆਪਣੀ ਮਰਜ਼ੀ ਨਾਲ ਹੀ ਸਾਰੀਆਂ ਸਕੀਮਾਂ ਘੜ ਲੈਂਦੀ ਆ ਅਤੇ ਵਿੱਕੀ ਦੇ ਕੰਨਾਂ ਵਿੱਚ ਪਾ ਦਿੰਦੀ ਆ ਅਤੇ ਵਿੱਕੀ ਉੱਦਾਂ ਹੀ ਕਰ ਲੈਂਦਾ ਹੈ। ਇੱਥੋਂ ਤੱਕ ਕਿ ਉਸਨੇ ਪ੍ਰੀਤ ਦੇ ਪੇਕਿਆਂ ਨੂੰ ਵੀ ਚੰਗੀ ਤਰ੍ਹਾਂ ਆਪਣੇ ਪਿੱਛੇ ਲਾਇਆ ਹੋਇਆ ਹੈ ਅਤੇ ਪਿਆਰ ਦੇ ਨਾਲ ਉਹਨਾਂ ਨੂੰ ਖਾ ਰਹੇ ਨੇ। ਅਤੇ ਉੱਥੇ ਹੀ ਵਿੱਕੀ ਵੀ ਆਪਣੀ ਮਾਂ ਦੇ ਪਿੱਛੇ ਲੱਗ ਕੇ ਸਾਰਾ ਕੁਝ ਕਰੀ ਜਾ ਰਿਹਾ ਹੈ ਅਤੇ ਪ੍ਰੀਤ ਨਾਲ ਪਿਆਰ ਨਾਲ ਵਿਵਹਾਰ ਇਸ ਲਈ ਕਰਦੇ ਨੇ ਤਾਂ ਜੋ ਪ੍ਰੀਤ ਆਪਣੇ ਪੇਕਿਆਂ ਤੋਂ ਸਾਰਾ ਕੁਛ ਲਈ ਆਏ ਅਤੇ ਅਸੀਂ ਬੈਠੇ ਬੈਠੇ ਖਾਈ ਜਾਈਏ। ਸੋ ਇਹ ਸਕੀਮਾਂ ਘੜ ਰਹੇ ਨੇ ਵਿੱਕੀ ਅਤੇ ਉਸਦੀ ਮੰਮੀ। ਸੋ ਜਿਹੜੇ ਆਪ ਦੂਜਿਆਂ ਤੋਂ ਖਾਣਾ ਚਾਹੁੰਦੇ ਨੇ ਅਤੇ ਉਹਨਾਂ ਨੇ ਅਮਨ ਦੇ ਵਿਆਹ 'ਤੇ ਕੀ ਖਰਚਾ ਲਾਉਣਾ, ਕਿਉਂਕਿ ਖਰਚੇ ਤੋਂ ਬਚਣ ਲਈ ਤਾਂ ਉਹ ਪ੍ਰੀਤ ਦੇ ਪੇਕਿਆਂ ਤੋਂ ਸਾਰਾ ਕੁਛ ਭਾਲਦੇ ਨੇ। ਜਿਵੇਂ ਕਿ ਪ੍ਰੀਤ ਨੂੰ ਸੂਟ ਵੀ ਨਹੀਂ ਲੈ ਕੇ ਦਿੱਤੇ, ਉਹ ਵੀ ਸੋਚਦੇ ਸੀ ਕਿ ਪ੍ਰੀਤ ਆਪਣੇ ਪੇਕਿਆਂ ਤੋਂ ਹੀ ਸੂਟ ਲਵੇ ਅਤੇ ਹਰ ਇੱਕ ਚੀਜ਼ ਪ੍ਰੀਤ ਦੇ ਪੇਕਿਆਂ ਤੋਂ ਹੀ ਮੰਗ ਕੇ ਵਰਤ ਲੈਂਦੇ ਨੇ ਅਤੇ ਅਮਨ ਦੇ ਵਿਆਹ 'ਤੇ ਖਰਚਾ ਲਾਉਣਾ ਤਾਂ ਬੜੀ ਦੂਰ ਦੀ ਗੱਲ ਆ। ਸੋ ਹੁਣ ਅਮਨ ਨੂੰ ਵੀ ਪਤਾ ਲੱਗ ਗਿਆ ਕਿ ਇਹ ਬਹੁਤ ਭੁੱਖੇ ਨੇ ਅਤੇ ਲਾਲਚ ਕਰਦੇ ਨੇ। ਇਸ ਕਰਕੇ ਅਮਨ ਨੇ ਹੁਣ ਇਹ ਸੋਚ ਲਿਆ ਏ ਕਿ ਇਹਨਾਂ ਦੇ ਘਰ ਵਿੱਚ ਰਹਿਣ ਦਾ ਕੋਈ ਮੈਨੂੰ ਫਾਇਦਾ ਨਹੀਂ। ਇਸ ਕਰਕੇ ਉਹ ਆਪਣੀ ਮਾਸੀ ਨਾਲ ਇੰਨੀ ਲੜਾਈ ਕਰਦੀ ਆ ਕਿ ਉਸਦੀ ਮਾਸੀ ਨੂੰ ਗੁੱਸਾ ਆ ਜਾਂਦਾ ਏ ਅਤੇ ਉਹ ਵਿੱਕੀ ਨੂੰ ਇਹ ਕਹਿ ਦਿੰਦੀ ਆ ਕਿ ਇਸ ਨੂੰ ਰੱਖ ਕੇ ਕੀ ਕਰਨਾ, ਇਸ ਨੂੰ ਛੱਡ ਆ। ਸੋ ਦੇਖਦੇ ਹਾਂ ਕਿ ਅਮਨ ਨੂੰ ਹੁਣ ਇਹ ਘਰੋਂ ਕੱਢਦੇ ਆ ਜਾਂ ਰੱਖਦੇ ਨੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ।